ਆਖਿਆ ਵਕੀਲ ਨੂੰ ਆਖਿਆ। ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਦਿਓ।
ਮੈਂ ਸਰਦਾਰ ਦਿਲਬਾਗ ਸਿੰਘ, ਪਿੰਡ ਰਾਜੇਵਾਲ।
ਕੀ ਕਹਿਣਾ ਚਾਹੋਗੇ, ਜਿਹੜਾ ਕਿ ਟੋਲ ਤੁਹਾਡੇ ਵੱਲੋਂ ਫ੍ਰੀ ਕੀਤੇ ਗਏ, ਕਿੰਨੇ ਦਿਨਾਂ ਵਾਸਤੇ ਜਾਂ ਪੱਕੇ ਮੋਰਚੇ ਆ?
ਇਹ ਜੀ ਸਾਨੂੰ ਤਾਂ ਜਾਪਦਾ ਪੱਕੇ ਲੱਗਣਗੇ, ਕਿਉਂਕਿ ਮੋਦੀ ਨੇ ਬਾਜ ਆਉਣਾ ਨਹੀਂ, ਸਾਨੂੰ ਪੱਕੇ ਲਾਉਣੇ ਪੈਣੇ ਆ। ਉੱਥੇ ਥਰੂ ਗੈਸ ਮਾਰੇ ਜਾ ਰਹੇ ਆ, ਰਬੜ ਦੀਆਂ ਗੋਲੀਆਂ, LSR ਦੇ ਫਾਇਰ ਮਾਰੇ ਜਾ ਰਹੇ ਆ, ਕਈਆਂ ਬੰਦਿਆਂ ਦੇ ਛਰੇ ਨਿਕਲੇ ਆ, ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ। ਜਿੰਨਾ ਚਿਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ, ਓਨਾ ਚਿਰ ਹੀ ਇਹ ਜਾਰੀ ਆ।
ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਕੇਂਦਰ ਸਰਕਾਰ ਦੀ ਮਨਸ਼ਾ ਤੇ ਕੇਂਦਰ ਸਰਕਾਰ ਦੇ ਖੂਹ 'ਚ ਪੈ ਗਈ, ਝੂਠੀ ਆ। ਲਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਅਦੇ ਤੇ ਪੂਰੀ ਨਹੀਂ ਆ ਰਹੀ।
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਟੋਲ ਪਲਾਜ਼ਾ ਤੇ?
ਬਹੁਤ ਜ਼ਿਆਦਾ ਜੀ, ਬੜੇ ਲੋਕ ਸਮਰਥਨ ਪੂਰਾ ਵਾ ਸਾਨੂੰ।
ਪੱਕੇ ਮੋਰਚੇ ਲੱਗ ਸਕਦੇ ਟੋਲ ਪਲਾਜ਼ਾ ਤੇ? ਪੱਕੇ ਮੋਰਚੇ ਲੱਗ ਸਕਦੇ?
ਪੱਕੇ, ਪੱਕੇ, ਪੱਕੇ।
ਸਰਪੰਚ ਸਾਹਿਬ, ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਜਿਹੜੀ ਫਿਰ ਕਿਹਾ ਜਾ ਰਿਹਾ ਕਿ 21 ਤਰੀਕ ਨੂੰ ਤਿਆਰੀ ਕੀਤੀ ਜਾਊਗੀ, ਦਿੱਲੀ ਜਾਣ ਦੀ ਤਿਆਰੀ ਬਿਲਕੁਲ?
ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ, ਅਸੀਂ ਤਿਆਰ ਬੈਠੇ ਹਾਂ, ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਹਾਂ। ਉੱਥੇ ਵੇਖੋ ਕੀ ਇਹਨਾਂ ਕੀਤਾ, ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ। ਪਾਕਿਸਤਾਨ ਵੱਲ ਜਾਂਦੇ ਆਪਾਂ, ਕਦੇ ਪਾਕਿਸਤਾਨ ਨੇ ਕਿੱਲ ਕੰਡੇ ਲਾਏ ਗਾੜੀ ਗਾੜੀ, ਕਿਹੜੇ ਕਿਹੜੇ ਸਰੀਏ ਕੱਢ ਦਿੱਤੇ ਸੜਕਾਂ 'ਚ, ਬੈਰੀਅਰ ਲਾ ਕੇ ਵਿੱਚ ਸੀਮੈਂਟ ਭਰਤੇ ਆ, ਗਾੜੀ ਕੰਧਾਂ ਕਰ ਦਿੱਤੀਆਂ। ਆਹ ਤਾਂ ਪਾਕਿਸਤਾਨ ਵਾਲਿਆਂ ਨਹੀਂ ਕੰਧ ਕੀਤੀ ਗਾੜੀ। ਅਟਾਰੀ ਬਾਰਡਰ ਤੇ ਚਲੋ, ਦਿਖਾਓ ਕੋਈ ਕੰਧ ਹੈਗੀ ਆ? ਕੋਈ ਕੰਧ ਨਹੀਂ। ਜਿਵੇਂ ਜਾਓ ਉਵੇਂ ਆਓ। ਸਾਡੇ ਨਾਂ ਦੇ ਅਸੀਂ ਇਹ ਇੱਥੋਂ ਦੇ ਵਸਨੀਕ ਨਹੀਂ ਗੇ। ਇਹ ਵੋਟਾਂ ਲੈਣ ਸਾਡੇ ਕੋਲ ਕਿੱਦਾਂ ਆਉਂਦੇ ਆ? ਭਾਜਪਾ ਸਾਡੀ ਵੋਟਾਂ ਨਾਲ ਬਣੀ ਆ।
ਲੱਗਦਾ ਕਿ ਭਾਜਪਾ ਦਾ ਪੰਜਾਬ ਦੇ ਵਿੱਚ ਬਾਈਕਾਟ ਕੀਤਾ?
ਬਾਈਕਾਟ ਅਸੀਂ ਵੋਟਾਂ 'ਚ ਨਹੀਂ, ਵੇਖਿਓ ਵੋਟਾਂ 'ਚ ਕੀ ਬਣਦਾ।
ਇਹ ਕਿਹੜੇ ਵਾਲਾ ਟੋਲ ਪਲਾਜ਼ਾ ਤੁਹਾਡੇ ਵੱਲੋਂ ਫ੍ਰੀ ਕੀਤਾ?
ਇਹ ਸਾਡੇ ਵੱਲੋਂ ਨਿੱਝਰਪੁਰਾ ਟੋਲ ਪਲਾਜ਼ਾ ਜੰਡਿਆਲੇ ਲਾਗੇ ਜੀ, ਇਹ ਫ੍ਰੀ ਕੀਤਾ ਗਿਆ, ਫ੍ਰੀ ਰੱਖਾਂਗੇ।